ਕਿੰਨੇ ਮਾਡਲ ਰੀਪਰ ਜੀ ਇਹ ਜੀ?
20 ਮਾਡਲ ਹੈ ਵੀਰੇ।
19 ਮਾਡਲ Landforce ਸਾਡੇ ਵੀ 61 ਇੰਚੀ 2023 ਮਾਡਲ, ਬਿਲਕੁਲ
7.5 ਫੁੱਟ ਦੇ ਕਟਰ ਚ ਹੈ ਜੀ, 59 11 ਵਾਲੇ ਟਾਇਰ ਨੇ ਇਹਨੂੰ ਵੱਡੇ।
7.5 ਫੁੱਟ ਦਾ ਕੱਟ ਜੀ।
ਹਾਂਜੀ, ਤੇ ਉਹ ਰੀਪਰ ਚੱਲਿਆ ਬਹੁਤ ਘੱਟ ਆ, ਫਰੰਟ ਔਗਰ ਤੋਂ ਰੰਗ ਵੀ ਨਹੀਂ ਉਤਰਿਆ ਜੀ।
ਜਿਹੜੇ ਪਿੱਛੇ ਡਬਲ ਟੈਲੀ ਖੜੀ ਹੈ ਉਹ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ।
ਉਹ ਜੈਕ ਵਾਲੀ ਆ, 12 6.5 ਦੀ ਹੈ।
ਪਿਆਰੇ ਵੀਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੂੜੀ ਵਾਲੇ straw reaper ਦੀ ਵੀਡੀਓ। ਉਰੇ ਜਿਹੜੇ ਵੀਰ ਨੇ, ਇਹ ਡੀਲਰ ਬਹੁਤ ਤਕੜੇ ਨੇ, ਆਪਣੇ ਏਰੀਏ 'ਚ ਮੰਨੇ ਪਰਮੰਨੇ ਨੇ। ਇਹਨਾਂ ਕੋਲ ਹਰ ਪ੍ਰਕਾਰ ਦਾ ਰੀਪਰ ਮਿਲ ਜਾਂਦਾ ਏ। ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ, ਆਪਣਾ ਐਡਰੈਸ ਦੱਸ ਦਿਓ ਜੀ।
ਨਾਮ ਤਾਂ ਹੀ ਜਗਮੀਤ ਸਿੰਘ ਹੈ, ਕੱਚਾ ਨਾਮ ਕਾਲੇ ਤੋਂ ਮਸ਼ਹੂਰ ਆ ਜੀ ਅਸੀਂ।
ਹਾਂ, ਠੀਕ ਹੈ, ਠੀਕ ਹੈ ਵੀਰ ਜੀ।
ਤੇ ਪਿੰਡ ਖਰੌੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ, ਸਰਹੰਦ ਤੋਂ ਪਟਿਆਲੇ ਰੋਡ ਤੇ ਪੈਂਦਾ ਜੀ।
ਅੱਜ ਵੀਰ ਜੀ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਵੀਰ ਜੀ, ਆਪਣੇ ਕੋਲ ਕਿੰਨੇ ਮਾਡਲ ਤੋਂ ਲੈ ਕੇ ਕਿੰਨੇ ਮਾਡਲ ਤੱਕ ਰੀਪਰ ਮਿਲ ਜਾਂਦਾ ਜੀ?
ਆਪਣੇ ਤਾਂ 23 ਮਾਡਲ ਤੋਂ ਲੈ ਕੇ 5-6 ਮਾਡਲ ਤੱਕ ਰੀਪਰ ਮਿਲ ਜਾਂਦੇ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਜਿਹੜਾ ਕਿੰਨੇ ਮਾਡਲ ਰੀਪਰ ਜੀ ਇਹ ਜੀ?
20 ਮਾਡਲ ਹੈ ਵੀਰੇ।
20 ਮਾਡਲ ਜੀ।
ਹਾਂਜੀ, ਜਗਤੀ।
jagatjit ਦਾ ਜੀ।
ਹਾਂਜੀ।
ਬਾਕੀ ਜਿਵੇਂ ਆਪਣੇ ਕੋਲ ਬੰਦਾ ਰੀਪਰ ਲੈ ਕੇ ਜਾਂਦਾ ਜੀ, ਕੰਮ ਕੁੰਮ ਹੋਇਆ ਵਾ ਹੁੰਦਾ ਜੀ ਰੀਪਰਾਂ ਦਾ ਜੀ?
ਕੰਮ ਤਾਂ ਅਸੀਂ ਰੀਪਰ ਹੀ ਦੇਖ ਕੇ ਸਾਫ਼ ਲੈਂਦੇ ਹਾਂ, ਮਤਲਬ ਪਿਛਲੇ ਸਾਲ ਦਾ ਕੰਮ, ਹਾਂ ਵਧੀਆ ਕੰਮ ਹੋਵੇ।
ਵੀ ਸਾਫ਼ ਹੀ ਲੈਂਦੇ ਆ।
ਮਾੜਾ ਮਾੜਾ ਬਲੇਡ ਫਿੰਗਰਾਂ ਤਾਂ ਬਦਲਣੇ ਪੈਂਦੇ ਜੀ, ਚਾਹੇ 23 ਮਾਡਲ ਲੈ ਲਓ ਜੀ।
ਠੀਕ ਹੈ, ਠੀਕ ਹੈ ਜੀ।
ਇੰਨਾ 5-4 ਹਜ਼ਾਰ ਦਾ ਰੀਪਰ ਤੇ ਲੱਗਦਾ ਜੀ, ਕੋਈ ਵੀ ਰੀਪਰ ਲੈ ਲਓ ਚਾਹੇ।
ਕਿੰਨੇ ਇੰਚ ਰੀਪਰ ਜੀ ਇਹ ਜੀ?
57 ਇੰਚੀ ਹੈ ਵੀਰੇ।
ਇਹ 57 ਇੰਚ।
ਹਾਂ, ਜ਼ਿਆਦਾ ਆਪਾਂ 57 ਇੰਚੀ ਹੋ ਲੈਂਦੇ ਹਾਂ, ਮਤਲਬ
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਜਿਹੜੇ 63 ਜਾਂ 61 ਇੰਚੀ ਉਹ ਤਾਂ ਡਿਮਾਂਡ ਤੇ ਲਿਆ ਦਿੰਦੇ ਫਿਰ।
ਰੀਪਰ ਦੇਖ ਲਓ ਵੀਰੋ, ਟਾਇਰਾਂ ਪੱਖੋਂ, ਬਾਡੀ ਪੱਖੋਂ, ਜਾਣੀ ਕਿਧਰੋਂ ਵੀ ਰੀਪਰ ਘਰ ਨਹੀਂ ਹੈਗਾ ਜੀ। ਕਿੰਨਾ ਮਾਡਲ ਹੈ ਜੀ? 18 ਜੀ?
ਨਾ ਜੀ, 20 ਮਾਡਲ ਜੀ।
20 ਮਾਡਲ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਿਆ ਜੀ ਰੀਪਰ Vishwakarma
Vishwakarma ਜੀ, 22 ਮਾਡਲ ਜੀ।
22 ਮਾਡਲ ਜੀ। ਇਹ ਵੀ ਰੀਪਰ ਤੁਸੀਂ ਦੇਖ ਸਕਦੇ ਹੋ, ਫਿੰਗਰਾਂ ਫੁੰਗਰਾਂ ਵੱਲੋਂ, ਬਾਡੀ ਬੁੱਡੀ ਪੱਖੋਂ, ਜਿਹੜੇ ਰੰਗ ਪੱਖੋਂ ਬਿਲਕੁਲ ਓਕੇ ਆ। ਇਹਦੇ ਵੀ ਟਾਇਰ ਟੂਰ ਜਣੇ ਐਨ ਬਿਲਕੁਲ ਵਧੀਆ ਨੇ ਵੀਰੇ।
ਹਾਂਜੀ, ਨਾਲ ਦੇ ਸਾਰਾ ਕੁਝ ਓਰੀਜਨਲ, ਜਾਣੀ ਕਿ ਸਾਡਾ ਰੰਗ ਫੁਹਾਰ ਨਹੀਂ ਵੀਰੇ ਅਸੀਂ ਕਰਦੇ ਕਿਸੇ ਵੀ ਰੀਪਰ ਨੂੰ, ਜਿਵੇਂ ਹੈਗਾ ਓਰੀਜਨਲ ਉੱਕਣੇ ਵੇਚਦੇ ਹਾਂ।
ਠੀਕ ਹੈ, ਠੀਕ ਹੈ ਜੀ। ਵੀ ਜਿਵੇਂ ਹੈਗਾ ਵੀ ਰੀਜਨਲ ਓਕੇ ਆਪਾਂ ਨੇ ਰੱਖਣਾ ਜੀ।
ਹਾਂ, ਉਦਾਂ ਹੀ ਵੇਚਦੇ ਹਾਂ। ਹਾਂਜੀ ਹਾਂ, ਕੋਈ ਰੰਗ ਫੁਹਾਰ ਨਹੀਂ ਆਪਣੇ ਕਿਸੇ ਵੀ ਰੀਪਰ ਨੂੰ ਹੋਇਆ ਹੋਊ।
ਠੀਕ ਹੈ ਜੀ। KSA
ਕਿਹੜੇ ਜੀ? 2,75,000 ਜੀ, 61 ਇੰਚੀ ਹੈ,
ਤੁਸੀਂ ਦੇਖ ਸਕਦੇ ਹੋ ਵੀ ਤੀਜਾ ਰੀਪਰ ਆ ਗਿਆ ਆਪਣੇ ਕੋਲ KS ਦਾ। ਇਹ ਕਿੰਨਾ ਮਾਡਲ ਹੈ ਵੀਰੇ?
21 ਮਾਡਲ ਹੈ ਜੀ।
21 ਮਾਡਲ।
ਹਾਂਜੀ, ਵੱਡੇ ਟਾਇਰਾਂ ਜਾਂ 69 11 ਦੇ ਟਾਇਰਾਂ ਜਾਂ ਵੀਰ।
ਠੀਕ ਹੈ, ਇਹ ਵੱਡੇ ਟਾਇਰਾਂ ਦੇ ਵਿੱਚ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀ ਵੱਡੇ ਟਾਇਰ ਪਾਏ ਹੋਏ ਨੇ, ਬਾਕੀ ਨਵੇਂ ਟਾਇਰ ਨੇ ਬਿਲਕੁਲ। ਇਹ ਵੀ ਰੀਪਰ ਬਾਡੀ ਪੱਖੋਂ, ਖੈਰ ਰੀਪਰ ਜਿੰਨੇ ਖੜੇ ਨੇ ਸਾਰੇ ਹੀ ਸੋਹਣੇ ਨੇ।
ਕੋਈ ਵੈਲਡਿੰਗ ਬੁਲਡਿੰਗ ਵਾਲਾ ਰੀਪਰ ਅਸੀਂ ਘੱਟੇ ਲੈਂਦੇ ਹਾਂ ਵੀਰੇ, ਸਾਫ ਸੁਥਰੇ ਜ਼ਿਆਦਾ ਲੈਂਦੇ ਹਾਂ।
ਬਾਕੀ ਆਪਾਂ ਠੀਕ ਹੈ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦੱਸ ਦਈਏ ਵੀ ਆਪਾਂ ਰੇਟ ਵੀਡੀਓ ਵੀ ਤਾਂ ਕਰਕੇ ਨਹੀਂ ਦੱਸ ਰਹੇ, ਕਿਉਂਕਿ ਕਈ ਗੱਲ ਪਤਾ ਕੀ ਹੁੰਦਾ ਵੀ ਸੰਦ ਵਿਕ ਜਾਂਦਾ ਏ, ਜਾਂ ਤੁਹਾਨੂੰ ਪਤਾ ਵੀ ਸੀਜ਼ਨ ਵੇਲੇ ਥੋੜ੍ਹੀ ਤੇਜ਼ੀ ਆ ਜਾਂਦੀ ਹੈ, ਤਾਂ ਕਰਕੇ ਤੁਹਾਨੂੰ ਪਤਾ ਵੀ ਆਪ ਨੂੰ ਵੀ ਲਾਲਚ ਹੁੰਦਾ ਚਾਰ ਪੈਸੇ ਵੱਧ ਮਿਲਣ ਦਾ।
ਹਾਂਜੀ ਹਾਂਜੀ। ਜਿਵੇਂ ਅੱਜ ਦਾ ਰੇਟ ਹੋਰ ਹੈ ਜੀ, ਇੱਕ ਮਹੀਨੇ ਨੂੰ ਆ ਕੇ ਬੰਦਾ ਉਹੀ ਰੇਟ ਭਾਲੀ ਜਾਵੇ, ਫਿਰ ਮਿਲਦੇ ਵੀ ਆਪਾਂ ਨੂੰ ਮਹਿੰਗੇ ਮਿਲਦੇ ਨੇ।
ਹਾਂ, ਇੱਕ ਮਹੀਨੇ ਨੂੰ, ਹਾਂ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਹਾਂ, ਠੀਕ ਹੈ, ਠੀਕ ਹੈ ਜੀ।
ਰੇਟ ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ। ਹਾਂਜੀ।
ਬਾਕੀ ਆਪਾਂ ਨੰਬਰ ਪਾ ਦਾਂਗੇ ਵੀਡੀਓ ਦੇ ਵਿੱਚ, ਤੁਸੀਂ ਵੀਰ ਨਾਲ ਸੰਪਰਕ ਕਰਕੇ ਆਪਣਾ ਆ ਸਕਦੇ ਹੋ। ਚੌਥਾ ਰੀਪਰ ਫਿਰ ਆਪਣੇ ਕੋਲ KS ਦਾ ਜੀ, ਇਹ ਕਿੰਨਾ ਮਾਡਲ ਹੈ ਜੀ?
18 ਮਾਡਲ ਹੈ ਜੀ, 2018 ਮਾਡਲ।
18 ਮਾਡਲ, ਠੀਕ ਹੈ।
ਘੇਰੇ ਘੂਰੇ ਨਾਲ ਦੇ ਸਾਰੇ, ਕਿਤੋਂ ਵੈਲਡਿੰਗ ਵਗੈਰਾ ਕਿਤੋਂ ਨਹੀਂ, ਰੀਪਰ ਸਾਰਾ ਓਰੀਜਨਲ ਪਿਆ ਜੀ।
ਜਿਵੇਂ ਵੀਰੇ ਬਾਕੀ ਆਪਣਾ ਜਿਹੜੇ ਥੱਲੇ ਪੱਖਿਆਂ ਦੇ ਉਹ ਲਪੇਟੇ ਲਪੂਟੇ ਸਾਰੇ ਇਹ ਬਿਲਕੁਲ ਜਿਹੜੇ ਓਕੇ ਹੁੰਦੇ ਨੇ।
ਲਵੇਟੇ ਬਿਲਕੁਲ ਸਹੀ ਨੇ ਜੀ। ਹਾਂਜੀ ਹਾਂਜੀ, ਕੋਈ ਲੱਗਣੇ ਵਾਲਾ ਕੋਈ ਸੁਰਾਖ ਨਹੀਂ, ਮਤਲਬ ਕਿਤੋਂ ਵੈਲਡਿੰਗ ਨਹੀਂ ਰੀਪਰ।
ਬੈਲਟਾਂ ਬੁਲਟਾਂ ਹੋਰ ਜਿਵੇਂ ਆਪਣਾ ਬੈਰਿੰਗ ਬੂਰਿੰਗ?
ਸਾਰਾ ਕੁਝ ਓਰੀਜਨਲ ਹੈ ਜੀ, ਨਾਲ ਦਾ ਜੀ। ਕੋਈ ਪੈਣੇ ਵਾਲਾ ਨਹੀਂ, ਕੋਈ ਬੈਲਟ ਨਹੀਂ ਖਰਾਬ ਜੀ ਸਾਰਾ।
ਠੀਕ ਹੈ, ਠੀਕ ਹੈ ਜੀ। ਇੱਧਰ ਫੇਰ ਆ ਗਏ ਚੀਮਾ ਮੰਡੀ ਵਾਲਿਆਂ ਦਾ
20 ਮਾਡਲ ਹੈ ਜੀ jagatjit ਦਾ।
jagatjit 20 model. ਤੁਸੀਂ ਦੇਖ ਸਕਦੇ ਹੋ ਇਹ ਵੀ ਰੀਪਰ ਬੜਾ ਸੋਹਣਾ ਏ ਤੇ ਬੈਲਟਾਂ ਬੁਲਟਾਂ ਤੇ ਵਧੀਆ ਐਨ ਸੇਫਟੀ ਗਾਰਡ ਲੱਗੇ ਹੋਏ ਨੇ ਹੱਥ ਉਤਾਉਣ ਤੇ। ਜਿਹੜਾ ਵੀਰ ਜੀ ਇਹ ਨਾਲ ਖੜੇ, ਇਹ ਕਿੰਨੇ ਮਾਡਲ ਹੈ ਜੀ?
ਇਹ 2021 ਮਾਡਲ ਹੈ ਜੀ।
ਇਹ 21 ਮਾਡਲ ਜੀ।
ਹਾਂ ਜੀ।
ਠੀਕ ਆ, ਠੀਕ ਆ ਜੀ। ਬਾਕੀ ਵੀਰੋ ਹਰ ਪ੍ਰਕਾਰ ਦਾ ਰੀਪਰ ਤੁਹਾਨੂੰ ਉਰੇ ਵੀਰ ਉਹਨਾਂ ਕੋਲ ਮਿਲ ਜਾਊਗਾ। ਜੇਕਰ ਤੁਸੀਂ ਉਰੇ ਜਿਹੜੀ ਰੀਪਰ ਲੈਣ ਆਉਂਦੇ ਹੋ ਤਾਂ ਇਹ ਨਹੀਂ ਹੈਗਾ ਵੀਰੇ ਵੀ ਆਪਣਾ ਵੀ ਬੰਦਾ ਖਾਲੀ ਹੱਥ ਜਾਊਗਾ।
ਨਹੀਂ ਆਂਦਾ, ਹਰ ਕਿਸਮ ਦਾ ਰੀਪਰ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਘੱਟ ਰੇਟ ਵਾਲਾ ਵੀ, ਵੱਧ ਰੇਟ ਵਾਲਾ ਵੀ।
ਹਾਂਜੀ ਹਾਂਜੀ। ਤੇ ਇੱਕ ਵਾਰ ਫੇਰ KSA ਦਾ ਆ ਗਿਆ।
19 ਮਾਡਲ ਹੈ ਜੀ, 2019।
19 ਮਾਡਲ ਜੀ।
ਨੈਟ ਗੇਰਾਂ ਦੇ ਟਾਇਰਾਂ 'ਚ।
ਤੁਸੀਂ ਦੇਖ ਸਕਦੇ ਹੋ ਵੀ ਇਹ ਨਹੀਂ ਹੈਗਾ ਵੀ ਟਾਇਰ ਟੂਰ ਪੱਖੋਂ, ਬੈਲਟਾਂ ਬੁਲਟਾਂ ਵੀ ਐਨ ਬਿਲਕੁਲ ਰੀਪਰਾਂ ਦੀਆਂ ਸਾਰੇ ਵੀ ਆਪਣਾ ਓਕੇ ਨੇ। ਫਿੰਗਰਾਂ ਫੁੰਗਰਾਂ ਵੀ ਜਿਹੜੀ ਇਹ ਜੇ ਵੀ ਤੁਸੀਂ ਦੇਖ ਸਕਦੇ ਹੋ, ਫਿੰਗਰਾਂ ਜਾਣੀ ਪਾਉਣ ਦੀ ਲੋੜ ਨਹੀਂ ਹੈਗੀ ਲਿਜਾ ਕੇ। ਬਾਕੀ ਇਹ ਨਹੀਂ ਹੈਗਾ ਵੀ ਤੁਹਾਨੂੰ ਬਾਹਲਾ ਕੰਮ ਕਰਾਉਣਾ ਪਊਗਾ ਵੀ ਚਲੋ ਬਲੇਡ ਬਲੂਡ ਵੀਰੇ ਤਾਂ ਤੁਹਾਨੂੰ ਪਤਾ ਵੀ ਬਦਲਣੇ ਪੈਂਦੇ ਨੇ।
ਹਾਂ ਹਾਂ, ਇਹ ਤਾਂ ਹਰ ਇੱਕ ਚਾਹੇ 23 ਮਾਡਲ ਲੈ ਲਈ ਆਪਾਂ ਵੀ, ਇਹ ਤਾਂ ਬਦਲਨੇ ਪੈਣ।
ਹਾਂ, ਗੱਲ ਸਹੀ ਹੈ ਜੀ। 2020 ਮਾਡਲ,
20 ਮਾਡਲ ਹੈ ਜੀ।
ਕਿੰਨੇ ਫੁੱਟ ਦਾ ਕੱਟ ਜੀ ਇਹਦਾ ਜੀ?
7 ਫੁੱਟ ਆ ਜੀ, 14 ਫਿੰਗਰਾਂ ਵਾਲਾ।
ਜਿਹੜੀ ਆਪਣੇ ਕੋਲ ਜਿੰਨੇ ਜ਼ਿਆਦਾ ਰੀਪਰ ਖੜੇ ਨੇ।
ਨਹੀਂ, jagatjit ਦਾ 7.5 ਆ ਜੀ।
jagatjit ਦਾ 7.5 ਜੀ।
ਹਾਂ ਜੀ ਹਾਂ, 15 ਫਿੰਗਰਾਂ ਦਾ ਹੁੰਦਾ।
ਠੀਕ ਹੈ, ਠੀਕ ਹੈ ਜੀ।
ਤੇ ਇਹ Vishwakarma 20 ਮਾਡਲ ਆ ਵੀਰੇ।
Vishwakarma 20 ਮਾਡਲ ਦੇਖ ਸਕਦੇ ਹੋ ਤੁਸੀਂ।
ਕੋਈ ਮਤਲਬ ਆਪਣੇ ਕੋਲ ਚੋਪਰ ਵਾਡੀ ਵਾਲੇ ਰੀਪਰ ਨਹੀਂ ਹੈਗੇ ਵੀਰੇ, ਆਪਾਂ ਘੱਟ ਲੈਂਦੇ ਹਾਂ ਚੋਪਰ ਵਾਡੀ ਵਾਲੇ।
ਮੈਂ ਕਿਹਾ ਚਲੋ ਵੀ ਸਾਰੇ ਜਿਹੜੇ ਆਮ ਜਿਵੇਂ ਨਾਰਮਲ ਸ਼ੇਪ ਦੇ ਵਿੱਚ ਨੇ, ਜਿਵੇਂ ਆਮ ਰੀਪਰ ਸ਼ੇਪ ਹੁੰਦੀ ਹੈ।
ਹਾਂ, ਰੀਪਰ ਨੇ ਜੀ। ਹਾਂ ਜੀ, ਹਾਂ ਹਾਂ। ਚੋਪਰ ਵਾਡੀ ਵਾਲਾ ਦਾ ਕੋਈ ਉਹ ਰੀਪਰ ਆਪਣੇ ਕੋਲ ਨਹੀਂ ਹੈ, ਨਹੀਂ ਕੋਈ, ਆਪਾਂ ਉਹ ਵਿਕਦੇ ਨਹੀਂ, ਘੱਟ ਵਿਕਦੇ ਨੇ, ਰੀਸੇਲ ਉਹਨਾਂ ਦੀ ਘੱਟ ਆ ਮਤਲਬ।
ਠੀਕ ਹੈ, ਠੀਕ ਹੈ ਜੀ।
19 ਮਾਡਲ ਆ ਵੀਰੇ ਲੈਂਡ ਫੋਰਸ ਦਾ।
ਆਪਣਾ ਲੈਂਡ ਫੋਰਸ ਦਾ ਹੈ 19 ਮਾਡਲ ਲੈਂਡ ਫੋਰਸ, ਇਹ ਵੀ 7 ਫੁੱਟ ਦੇ ਕੱਟ ਦੇ ਵਿੱਚ ਹੈ ਜੀ।
ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਜੀ।
ਜਿਹੜਾ ਆਹ ਖੜਾ ਜੀ ਵਿਸ਼ਵਕਰਮਾ ਦੇ ਬਣਿਆ ਦਾ,
ਇਹ 14 ਮਾਡਲ ਆ ਵਿਸ਼ਵਕਰਮਾ ਦਾ ਜੀ।
ਇਹ 14 ਮਾਡਲ ਜੀ।
ਹਾਂ ਜੀ, ਦਿੜਬੇ ਦਾ ਵਿਸ਼ਵਕਰਮਾ ਦਾ ਜੀ।
ਠੀਕ ਆ, ਠੀਕ ਆ ਜੀ। ਬਾਕੀ ਟਾਇਰ ਟੂਰ ਪੱਖੋਂ ਇਹ ਵੀ ਰੀਪਰ ਬੜਾ ਸੋਹਣਾ ਏ।
ਆਏ ਨਾ ਜੀ ਜੀ। ਇਹ 2023 ਮਾਡਲ ਆ, 61 ਇੰਚੀ ਹੈ ਜੀ, 59 11 ਵਾਲੇ ਟਾਇਰ ਨੇ, 7.5 ਫੁੱਟੇ ਕਟਰ ਚ ਜੀ।
ਇਹ 61 ਇੰਚੀ ਆ ਇਹ।
ਹਾਂਜੀ ਹਾਂਜੀ,
ਆ ਤੁਸੀਂ ਦੇਖ ਸਕਦੇ ਹੋ ਵੀ 61 ਇੰਚੀ 2023 ਮਾਡਲ, ਬਿਲਕੁਲ
7.5 ਫੁੱਟੇ ਕਟਰ ਚ ਹੈ ਜੀ, 59 11 ਵਾਲੇ ਟਾਇਰ ਨੇ ਇਹਨੂੰ ਵੱਡੇ।
7.5 ਫੁੱਟ ਦਾ ਕੱਟ ਜੀ, ਬਿਲਕੁਲ ਨਾੜ ਵਾਲੇ ਨਵੇਂ ਟਾਇਰ ਪਏ ਨੇ 650 20 ਦੇ, 7.5 ਫੁੱਟ ਦਾ ਕੱਟ ਆ।
ਹਾਂਜੀ ਹਾਂਜੀ ਹਾਂਜੀ, 650 20 ਦੇ ਜੀ। ਹੂੰ ਹੂੰ ਹੂੰ
ਬਾਕੀ ਰੰਗ ਰੂੰਗ ਪੱਖੋਂ ਵੀ ਬੜਾ ਸੋਹਣਾ ਪਿਆ ਰੀਪਰ, 23 ਮਾਡਲ ਜੀ।
23 ਮਾਡਲ ਆ, 2023 ਮਾਡਲ।
ਇਹ ਜੱਗੀ ਵਾਲੇ ਦਾ ਕਿੰਨੇ ਮਾਡਲ ਆ ਜੀ ਆਪਣਾ ਜੀ?
ਇਹ ਜੱਗੀ ਕਬੂਲਪੁਰੇ ਦਾ ਡਬਲ ਬੈਰਿੰਗ ਹੈ ਜੀ, 2019 ਮਾਡਲ ਹੈ ਜੀ। ਇਹ ਰੀਪਰ ਦਾ ਬਹੁਤ ਘੱਟ ਚੱਲਿਆ ਜੀ, ਫਰੰਟ ਔਗਰ ਤੇ ਵੀ ਰੰਗ ਨਹੀਂ ਉਤਰਿਆ ਜੀ।
ਇਹ ਡਬਲ ਵਾਇਰਿੰਗ ਦੇ ਵਿੱਚ ਆ ਗਿਆ ਨਾ ਜੀ।
ਹਾਂ, ਇਹ ਡਬਲ ਬੈਰਿੰਗ ਚ ਆ ਗਈ ਤੇ ਇਹ ਡਬਲ ਬੈਲਟ ਆ, ਕਟਰ ਵਾਲੀ ਗੈਟਰਾਂ ਬੰਦੀਆਂ ਵੀ, ਸਾਰੇ ਬੈਰਿੰਗ ਇਹਦੇ ਡਬਲ ਨੇ ਜੀ।
ਠੀਕ ਆ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਵੀ ਡਬਲ ਵਾਇਰਿੰਗ ਲੱਗੇ ਹੋਏ ਨੇ,
ਤੇ ਉਹ ਰੀਪਰ ਚੱਲਿਆ ਬਹੁਤ ਘੱਟ ਆ, ਫਰੰਟ ਔਗਰ ਤੋਂ ਰੰਗ ਵੀ ਨਹੀਂ ਉਤਰਿਆ ਜੀ। ਇਹ 2023 ਮਾਡਲ 57 ਇੰਚੀ ਜੀ ਵਿਸ਼ਵਕਰਮਾ।
57 ਇੰਚੀ।
ਹਾਂਜੀ, 59 11 ਦੇ ਟਾਇਰਾਂ ਚ ਹੈ ਜੀ ਇਹ ਵੀ।
ਠੀਕ ਆ, ਠੀਕ ਆ ਜੀ। ਇਹਦਾ ਕੱਟ ਕਿੰਨਾ? 7 ਫੁੱਟ ਦਾ ਜੀ।
ਇਹਦਾ 7 ਫੁੱਟ ਦਾ ਜੀ, 57 ਇੰਚੀ 7 ਫੁੱਟ ਹੈ।
ਠੀਕ ਆ, ਠੀਕ ਆ ਜੀ।
ਇਹ KS ਦੇ ਜਿਵੇਂ ਕਿਸੇ ਨੇ ਘੱਟ ਪੈਸੇ ਲਾਉਣੇ ਜੀ, 12 ਮਾਡਲ ਹੈ।
ਅੱਜ ਵੀਰੇ ਹੁਣ ਜਿਹੜੇ ਇਹ 12 ਮਾਡਲ ਆ ਜੀ। ਠੀਕ ਆ, ਠੀਕ ਆ ਜੀ।
ਬਹੁਤ ਵਧੀਆ ਰੀਪਰ ਹੈ ਜੀ। ਫਰੰਟ ਔਗਰ ਵੀ ਨਵਾਂ ਪਿਆ ਹੋਇਆ ਰੀਪਰ ਦੇ, ਏਜੰਸੀ ਚੋਂ ਲਿਆ ਕੇ ਪਿਆ ਹੋਇਆ ਜੀ।
ਫਰੰਟ ਓਕਰ ਨਵਾਂ ਪਿਆ ਹੋਇਆ ਜੀ।
ਉਹ ਪਾਈਪ ਧੂਤਲਾ ਵੀ ਨਵਾਂ ਲੱਗਿਆ ਹੋਇਆ।
ਠੀਕ ਆ। 7 ਫੁੱਟ ਦੇ ਕਾਟਰ ਦੇ ਵਿੱਚ।
ਹਾਂ ਜੀ, ਫਰੰਟ ਔਗਰ ਵਗੈਰਾ ਨਵਾਂ ਪਿਆ ਹੋਇਆ ਜੀ, 2012 ਮਾਡਲ ਹੈ ਜੀ।
ਇਹ ਫਿਰ ਕੇ ਇਸ ਵਾਲੇ ਦਾ ਆ ਗਿਆ ਸੀ 13 ਮਾਡਲ, ਹਰੇ ਹਰੇ ਰੰਗ ਦੇ ਵਿੱਚ।
ਹਾਂ ਜੀ, 13 ਮਾਡਲ ਹੈ ਰੀਪਰ, ਜੌਂਡੀਅਰ ਕਲਰ ਚ ਹੈ, ਜੌਂਡੀਅਰ ਦੀ ਚੱਕਰ ਨੇ ਪੂਰਾ ਕੰਮ ਹੋਇਆ ਰੀਪਰ ਦਾ ਜੀ ਸਾਰਾ ਟੋਟਲ ਫੁੱਲ ਦਾ ਜੀ।
ਠੀਕ ਹੈ। ਐਨ ਪੂਰਾ ਤਸੱਲੀ ਬਸ ਕੰਮ ਹੋਇਆ ਬਾਈ ਵੀਰੇ।
ਫਿੰਗਰਾਂ ਫੁੰਗਰਾਂ ਨਵੀਆਂ ਪਈਆਂ ਨੇ, ਚੂਹੇ ਚਾਹੇ ਨਵੇਂ ਲੱਗੇ ਨੇ, ਫੁੱਲ ਸਾਫ ਰੀਪਰ ਹੈ ਜੀ, ਕੋਈ ਪਾਇਪ ਰਿਪੇਅਰ ਦਾ ਕੰਮ ਨਹੀਂ ਇਹਦਾ।
ਠੀਕ ਹੈ। ਇਹ ਕਿੰਨੇ ਮਾਡਲ ਆ ਜੀ?
ਇਹ 2021 ਮਾਡਲ ਹੈ ਜੀ, ਇਹ ਬਿੱਗ ਹੈ।
ਇਹ ਵਿਕ ਗਈ।
ਹਾਂਜੀ,
ਆ ਦੇਖ ਸਕਦੇ ਹੋ ਵੀ ਨਾਲ ਦੀ ਨਾਲ ਆਪਣਾ ਵੀਡੀਓ ਆਪਾਂ ਬਣਾ ਰਹੇ ਆ ਤੇ ਰੀਪਰ ਸੇਲ ਹੋ ਕੇ ਜਾ ਰਿਹਾ। ਜਿਹੜੀ ਵੀਰ ਉਹਨਾਂ ਦਾ ਇੱਕ ਨੰਬਰ ਕੰਮ ਆ।
ਕੋਈ ਧੋਖਾਧੜੀ ਕਿਸੇ ਵੀ ਰੰਗ ਫਵਾਰ ਕਿਸੇ ਰੀਪਰ ਦੇ ਨਹੀਂ ਵੀਰੇ ਆਪਾਂ ਕਰਦੇ, ਨਾ ਕਰੀਏ ਨਾ ਕਰਿਆ ਵਾ ਲਈ ਆਪਾਂ।
ਆਪਾਂ ਪਿੱਛੇ ਵੀਰ ਉਹਨਾਂ ਤੋਂ ਕੇਸ ਦਾ ਰੀਪਰ ਲੈ ਕੇ ਗਏ ਤੇ ਇਹ ਮਤਲਬ ਗੱਲ ਦੀ ਗਰੰਟੀ ਆਪਾਂ ਦਿੰਦੇ ਆ ਵੀ ਆਪਣੇ ਕੋਲ ਜਿਹੜਾ ਰੀਪਰ ਆਪਾਂ ਲਿਆ ਉਹਦੀ ਪੂਰੇ ਸੀਜ਼ਨ ਦੇ ਵਿੱਚ ਬ੍ਰੇਕਡਾਊਨ ਨਹੀਂ ਆਈ ਹੈਗੀ। ਤੇ ਅੱਜ ਵੀਰ ਜੀ ਹੋਰ ਵੀ ਰੀਪਰ ਖੜੇ ਨੇ ਆਪਣੇ ਕੋਲ, ਇੱਕ ਉਹ ਖੜਾ ਜੀ ਉਧਰ ਵਿਸ਼ਵਕਰਮਾ ਜਿਹੜਾ, ਉਹ ਕਿੰਨੇ ਮਾਡਲ ਜੀ?
ਹਾਂਜੀ, ਅੱਗੇ ਹੋਰ ਵੀ ਨੀਵੇਂ ਮਾਡਲ ਖੜੇ। ਉਹ ਵਿਸ਼ਵਕਰਮਾ 2013 ਮਾਡਲ ਹੈ ਜੀ।
13 ਮਾਡਲ ਜੀ। ਠੀਕ ਆ, ਠੀਕ ਆ ਜੀ।
ਟਾਇਰ ਟੂਰ ਨਵੇਂ ਪਏ ਨੇ ਜੀ, ਕੰਮ ਬਹੁਤ ਹੋਇਆ ਵਾ ਰੀਪਰ ਦਾ ਸਾਰਾ, ਲਵੇਟੇ ਲੂਟੇ ਦਾ ਸਾਫ ਆ। ਟਾਇਰ MRF ਦੇ ਨਵੇਂ ਪਏ ਨੇ ਜੀ। ਰੀਲ ਫਰੰਟ ਔਗਰ ਨਵੀਂ ਬਣੀ ਵੀ ਹੈ ਜੀ ਪਿਛਲੇ ਸਾਲ ਦੇ, ਰੀਲ ਔਰ ਫਰੰਟ ਔਗਰ ਨਵਾਂ ਬਣਿਆ ਹੋਇਆ ਜੀ।
ਫਰੰਟ ਉੱਪਰ ਵੀ ਨਵਾਂ ਲੱਗਿਆ ਭਾਈ।
ਹਾਂ, ਇਹ ਬੂਸ਼ਾਂ ਵਾਲੀ ਰੀਲ ਬਣਾਤੀ ਜੀ, ਪਹਿਲਾਂ ਆਪਾਂ ਲੋਹੇ ਦੇ ਪਾਈਪਾਂ ਤੇ ਚੱਲਦੇ ਆ, ਬੂਸ਼ਾਂ ਵਾਲੀ ਬਣਾਤੀ ਜੀ।
ਠੀਕ ਆ, ਠੀਕ ਆ। ਇਹ ਹੁਣ ਬੁਸ ਵਾਲੀ ਰੀਲ ਲੱਗੀ ਵੀ ਹੈ।
ਹਾਂ ਜੀ, ਫਰੰਟ ਔਗਰ ਵੀ ਨਵਾਂ ਜੀ।
ਠੀਕ ਆ, ਠੀਕ ਆ ਜੀ।
ਤੇ ਇੱਕ ਫਿਰ ਹੋਰ ਆ ਗਿਆ ਲੈਂਡ ਫੋਰਸ ਵਾਲਿਆਂ ਦਾ।
ਆਹ 2021 ਮਾਡਲ ਲੈਂਡ ਫੋਰਸ ਦਾ ਜੀ, ਫੁੱਲ ਸਾਫ ਸੋਹਣਾ ਰੀਪਰ ਹੈ ਜੀ।
ਇਹ ਕਿੰਨੇ ਮਾਡਲ ਆ ਜੀ?
2021 ਮਾਡਲ ਹੈ ਵੀਰੇ।
ਠੀਕ ਆ, ਠੀਕ ਆ। ਇਹ ਤਾਂ ਸੈਂਸਰ ਸੁੰਸਰ ਲੱਗਿਆ ਹੋਇਆ ਉੱਚੇ ਮਾਡਲ ਦੇ ਵਿੱਚ ਹੀ ਆਇਆ ਜੀ।
ਹਾਂ, ਆਹ ਰੰਗ ਦਾ ਹੀ ਫਰਕ ਹੈ ਜੀ।
ਹਾਂ, ਰੰਗ ਦਾ ਹੀ ਫਰਕ ਹੈ ਜੀ।
ਜਿਵੇਂ ਆਪਾਂ 19 ਮਾਡਲ ਤੱਕ ਚਿੱਟੇ ਤੇ ਲਾਲ ਆਏ ਨੇ, ਪਿਓਰ ਲਾਲ ਕਰਤਾ ਇਹਨਾਂ ਨੇ ਉੱਪਰੋਂ ਵੀ ਸਾਰਾ।
ਠੀਕ ਆ, ਠੀਕ। ਇਹ 7 ਫੁੱਟ ਦੇ ਕੱਟ ਦੇ ਵਿੱਚ ਹੈ ਜੀ।
7 ਫੁੱਟ ਦੇ ਵਗੈਰਾ ਚ।
ਬਾਕੀ ਜਿਹੜੀ ਬੈਲਟਾਂ ਬੁਲਟਾਂ ਜਿਵੇਂ ਸਾਰੇ ਰੀਪਰ ਦੇ ਬਿਲਕੁਲ ਓਕੇ ਨੇ ਵੀਰੇ?
ਹਾਂ ਜੀ ਹਾਂ, ਪੂਰੇ ਓਕੇ।
ਤੇ ਜਿਹੜੀ ਮਾੜੀ ਮੋਟੀ ਕੀ ਕਹਿੰਦੇ ਵੀ ਕਿਸੇ ਦੀ।
ਹਾਂ, ਉਹ ਤਾਂ ਚਲੋ ਐ ਮਾੜਾ ਮੋਟਾ ਦਾ ਕੰਮ ਹੋਣਾ ਹੀ ਹੈ।
ਹਾਂ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਰੀਪਰ ਇੱਧਰ ਵੀ ਇਹ ਆਪਾਂ
ਹਾਂ, ਕੋਈ ਨੀ, ਦਿਖਾ ਦਿਓ। ਹਾਂ, ਅੱਜ ਮੈਂ ਨੀਵੇਂ ਘੱਟ ਰੇਟਾਂ ਦੇ ਰੀਪਰ ਲੈਣੇ ਨੇ, 10-12 ਰੀਪਰ ਆ ਖੜੇ ਨੇ, ਜਿਹੜਾ ਮਰਜ਼ੀ ਲੈ ਜਾਓ।
ਅਭੀ ਚ ਆਪਾਂ ਬੋਲ। ਇਹ ਕਿੰਨੇ ਮਾਡਲ ਤੱਕ ਨੇ ਵੀਰੇ?
ਇਹਨਾਂ ਚੋਂ 6-7 ਤੋਂ ਲੈ ਕੇ 12, 13, 15, 16, 17 ਸਾਰੇ ਮਾਡਲ ਨੇ ਜੀ ਇਹਨਾਂ ਦੇ।
ਠੀਕ ਆ, ਠੀਕ ਹੈ ਜੀ। ਬਾਕੀ ਵੀਰਾਂ ਕੋਲ ਟਰਾਲੀਆਂ ਵੀ ਖੜੀਆਂ ਨੇ, ਪਰ ਤੁਹਾਨੂੰ ਉਹ ਵੀ ਵਿੱਚ ਦਿਖਾ ਦਿੰਦੇ, ਉਧਰ ਵੀ ਰੀਪਰ ਖੜੇ ਨੇ।
ਹਾਂ ਜੀ, ਜਾਲ ਵਾਲੀਆਂ ਟਰਾਲੀਆਂ।
ਬਾਕੀ ਤੁਹਾਨੂੰ ਪਤਾ ਵੀ ਆਪਾਂ ਹੁਣ ਸਾਰੇ ਰੀਪਰ ਤਾਂ ਨਹੀਂ ਦਿਖਾ ਰਹੇ ਵੀ ਤੁਹਾਨੂੰ ਪਤਾ ਹੈ ਵੀ ਵੀਡੀਓ ਕਾਫੀ ਲੰਬੀ ਹੋ ਜਾਣੀ ਹੈ। ਬਾਕੀ ਜਿਹੜੀ ਇਹ ਵੀ ਰੀਪਰ ਸਾਰੇ ਐਨ ਵਧੀਆ ਕੰਮ ਹੋਇਆ ਬਸ ਤਸੱਲੀ ਬਖਸ਼ ਰੀਪਰ ਨੇ, ਤੁਸੀਂ ਦੇਖ ਸਕਦੇ ਹੋ। ਆਪਣੇ ਕੋਲ ਕਿੰਨੇ ਟਰਾਲੇ ਖੜੇ ਨੇ ਇਸ ਵਕਤ ਜੀ?
ਪੰਜ ਛੇ ਕੁ ਟਰਾਲੀਆਂ ਹੈਗੀਆਂ।
ਪੰਜ ਛੇ ਟਰਾਲੇ ਜੀ। ਇਹ ਮੰਨ ਕੇ ਚੱਲੋ ਜਿਵੇਂ ਆਪਣਾ ਵੀ ਕਿਰਾਏ 'ਤੇ ਦੇਣ ਵਾਸਤੇ ਜਾਂ sale ਕਰਨ ਵਾਸਤੇ ਨਹੀਂ?
ਹਾਂ ਜੀ, ਜਾਲ ਵਾਲੀ sale ਕਰਨ ਵਾਸਤੇ ਹੀ ਆਪਣੇ ਕੋਲ।
sale ਕਰਨ ਵਾਸਤੇ।
ਹਾਂ ਜੀ।
ਠੀਕ ਆ, ਠੀਕ ਹੈ ਜੀ।
ਇਹ GS ਰਖੜੇ ਦਾ 2021 ਮਾਡਲ ਕਿਸੇ ਦੀ, ਇਹਦੀ ਡਿਮਾਂਡ ਬਹੁਤ ਆਉਂਦੀ ਹੈ। ਨਾਭੇ ਏਰੀਏ ਦੇ ਬੰਦੇ ਇਹਨੂੰ ਬਹੁਤ ਲੈਂਦੇ ਨੇ।
ਰਖੜੇ ਦਾ ਨਾ ਹੈ ਜੀ ਇਹ।
ਹਾਂ, 2021 ਮਾਡਲ ਹੈ ਜੀ।
ਇਹ ਵੀ ਰੀਪਰ ਬੜਾ ਸੋਹਣਾ ਚੱਲਦਾ ਜੀ ਸਾਡੇ ਪਿੰਡ।
ਰੈਲਾ ਚੱਲਦਾ ਜੀ ਬਹੁਤ ਕਹਿੰਦੇ। ਨਾਭਾ ਏਰੀਆ ਇਸੇ ਨੂੰ ਲੈਂਦਾ ਜੀ ਜਿੰਨੇ ਵੀ।
ਠੀਕ ਆ, ਠੀਕ ਹੈ।
ਹਾਂ ਜੀ।
ਆਹ ਕਿੰਨੇ ਮਾਡਲ ਹੈ ਜੀ ਇੱਧਰ ਖੜਾ ਇੱਕ?
ਇਹ 9 ਮਾਡਲ ਹੈ ਜੀ, ਪੁਰਾਣਾ।
ਇਹ 9 ਮਾਡਲ ਹੈ ਜੀ।
ਹਾਂ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਵੀਰੇ ਜਿਵੇਂ ਆਪਣੀ ਹੈਰੋ ਖੜੀ ਹੈ, ਇਹ ਵੀ sale ਵਾਸਤੇ?
ਹਾਂ ਜੀ, ਇਹ ਵੀ sale ਵਾਸਤੇ ਹੈ, ਜੰਡੂ ਦੀ ਐਰੋ ਹੈ ਜੀ ਇਹ।
ਠੀਕ ਹੈ, ਜੰਡੂ ਦੀ ਹੈਰੋ ਹੈ ਜੀ।
2023 ਮਾਡਲ ਹੈ ਜੀ।
ਜਿਹੜੀ ਹੋਰ ਵੀਰੇ ਆਪਣੇ ਕੋਲ ਖੇਤੀ ਵਾਲੇ ਕਿਹੜੇ ਕਿਹੜੇ ਸੰਦ ਆਪਾਂ ਜਿਹੜੀ ਲਿਆ ਕੇ ਵੇਚਦੇ ਰਹਿੰਦੇ ਆ?
ਆਪਣੇ ਕੋਲ ਟਰਾਲੀਆਂ, ਹੈਰੋਂ, ਲੇਜ਼ਰ ਕਰਾ, ਖੇਤੀ ਦਾ ਕੋਈ ਵੀ ਸੰਦ, ਕੰਬਾਈਨ ਵੀ ਮਿਲ ਸਕਦੀ ਹੈ ਜੀ।
ਠੀਕ
ਉਸ ਵੀ ਆਪਾਂ।
ਠੀਕ ਹੈ, ਜਿਹੜੀ ਕੰਬਾਈਨ ਨਾਲ ਵੀ ਆਪਾਂ ਕੰਮ ਕਰਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਟਰਾਲੀਆਂ ਵੀਰੇ ਕਿਹੜੇ ਡਿਮਾਂਡ ਡਮੂੰਡ ਦੇ ਵਿੱਚ ਨੇ?
ਟਰਾਲੀਆਂ ਮੌਕੇ ਤੇ ਕਰ ਲਾਂਗੇ ਵੀਰੇ, ਜਿਹੋ ਜਿਹਾ ਗਾਹਕ ਡਿਮਾਂਡ ਕਰ ਲਾਂਗੇ ਮੌਕੇ ਤੇ ਦੇਖ ਕੇ।
ਠੀਕ ਹੈ, ਠੀਕ ਹੈ ਜੀ।
ਹੁਣ
ਕਿੰਨੇ ਕਿੰਨੇ ਫੁੱਟ ਦੇ ਵਿੱਚ ਨੇ ਵੀਰੇ ਇਹ ਟਰਾਲੀਆਂ?
12 6 ਦੀਆਂ ਜੀ, 12 6.5 ਦੀਆਂ।
ਜਿਹੜੇ ਪਿੱਛੇ ਡਬਲ ਟਰਾਲੀ ਖੜੀ ਹੈ ਉਹ
ਉਹ ਜੈਕ ਵਾਲੀ ਆ, 12 6.5 ਦੀ ਹੈ।
12 6.5 ਹੈ ਜੀ ਉਹ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਮਤਲਬ ਵੀ 12 6 ਹੈ ਨਾ ਜੀ?
ਇਹ 12 6.5 ਹੈ ਜੀ, ਇਹ ਵੀ ਸਿੰਗਲ ਟਾਇਰ ਚ।
ਇਹ ਵੀ 6.5 ਹੋਈ।
ਹਾਂ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਹ ਜਿਹੜੀ ਬਿੱਟ ਲੱਗਿਆ ਹੋਇਆ ਆਪਣਾ?
ਇਹ 12 6 ਦੀ ਹੈ, ਜਾਲ ਜੂਲ ਨਵਾਂ ਲੱਗਿਆ, ਜਾਲੀ ਨਵੀਂ ਹੈ।
ਜਾਲੀ ਨਵੀਂ ਲੱਗੀ ਹੋਈ ਹੈ ਇਹ।
ਹਾਂ ਜੀ ਬਿਲਕੁਲ, ਜਾਲ ਨਵਾਂ ਜੀ।
ਤੁਸੀਂ ਦੇਖ ਸਕਦੇ ਹੋ ਵੀ ਜਾਲੀ ਜੁੜੀ ਐ ਨਾ ਸਾਫ ਆ।
ਵਿੱਚੋਂ ਹੈਗਾ ਮਾੜਾ ਮੋਟਾ।
ਜਿਹੜੀ ਉਹ ਖੜੀ ਹੈ ਵੀਰੇ ਉਹ ਕਿੰਨੇ?
12 6 ਦੀ ਹੈ ਜੀ, ਉਹ ਵੀ ਟਰਾਲੀ ਸਾਫ।
ਉਹ 12 6 ਹੈ ਜੀ।
ਹਾਂ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਹਾਂਜੀ ਵੀਰੋ, ਕਾਫੀ ਰੀਪਰ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਆਪਣੇ ਖੜੇ ਨੇ, ਤੇ ਤੁਹਾਨੂੰ ਪਤਾ ਹੀ ਵੀਡੀਓ ਲੰਬੀ ਥੋੜੀ ਜ਼ਿਆਦਾ ਹੋ ਜਾਣੀ ਹੈ। ਬਾਕੀ ਰੀਪਰ ਹੋਰ ਵੀ ਆਉਣਗੇ ਹਲੇ ਬਾਈ ਉਹਨਾਂ ਕੋਲ, ਆਪਾਂ
ਆਉਂਦੇ ਰਹਿੰਦੇ ਨੇ ਜੀ ਰੀਪਰ ਦਾ।
ਸੀਜ਼ਨ ਦੇ ਲਵੇ ਜੇ ਜਾ ਕੇ ਇੱਕ ਦੋ ਵੀਡੀਓ ਹੋਰ ਆਪਾਂ ਪਾ ਦਾਂਗੇ ਬਾਈ ਉਹਨਾਂ ਦੀ। ਕਿੰਨੇ ਰੀਪਰ ਵੀਰੇ ਤਕਰੀਬਨ ਹੁਣ ਆਪਣੇ ਕੋਲ ਖੜੇ ਹੋਣਗੇ ਇਸ ਵਕਤ?
ਇਸ ਟਾਈਮ ਆਪਣੇ ਕੋਲ 50 ਕੁ ਰੀਪਰ ਨੇ ਜੀ।
50 ਰੀਪਰ ਨੇ।
ਹਾਂ ਜੀ।
ਹੋਰ ਵੱਧ ਤੋਂ ਵੱਧ ਕਿੰਨੇ ਰੀਪਰ ਹੋ ਜਾਂਦੇ ਨੇ ਆਪਣੇ ਕੋਲ?
ਆਪਣੇ ਕੋਲ ਪਹਿਲਾਂ 150 ਹੋ ਗਿਆ ਤਾ ਜੀ।
ਠੀਕ ਹੈ, ਠੀਕ ਹੈ ਜੀ।
125 30 ਇੱਥੇ ਹੋ ਗਏ ਤੇ ਰੀਪਰ ਸਾਰੇ, ਹੁਣ ਵਿਕੀ ਜਾਂਦੇ ਨੇ ਤੇ ਦੇਖੋ ਅੱਗੇ ਵੱਧ ਵੀ ਸਕਦੇ ਨੇ।
ਹਾਂਜੀ, ਸੀਜ਼ਨ ਦੇ ਹਿਸਾਬ ਨਾਲ ਤਾਂ ਠੀਕ ਹੈ, ਠੀਕ ਹੈ ਜੀ।
ਹਾਂ, ਸੀਜ਼ਨ ਦਾ ਹਿਸਾਬ ਗੱਲ ਹੈ ਜੀ। ਤੇ ਆਪਣਾ ਮੇਨ ਰੋਡ ਤੇ ਜੀ, ਸਰਹੰਦ ਤੋਂ ਪਟਿਆਲੇ ਰੋਡ ਤੇ ਮੇਨ ਤੇ ਜਮਾਂ ਹੀ ਲੱਭਣਾ ਟਿਕਾਣਾ ਸੌਖਾ ਜੀ।
ਹਾਂਜੀ, ਪਿੰਡ ਆਪਣਾ
ਜਮਾਂ ਹੀ ਆਹ ਘਰ ਆ ਜੀ ਆਪਣਾ ਇੱਧਰ ਸਾਹਮਣੇ ਐਨ।
ਪਿੰਡ ਖਰੌੜਾ ਹੈ ਨਾ ਜੀ?
ਪਿੰਡ ਖਰੌੜੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਸਰਹੰਦ ਤੋਂ 5 ਕਿਲੋਮੀਟਰ ਪੈਂਦਾ, ਪਟਿਆਲੇ ਤੋਂ 17-18 ਕਿਲੋਮੀਟਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰੋ, ਇਹ ਸੀ ਵੀਰ ਖਰੌੜੇ ਵਾਲੇ ਕਾਲੇ ਹੋਣੀ, ਇਹਨਾਂ ਦੇ ਰਿਪਰਾਂ ਦੀ ਕਾਫੀ ਤਕੜੀ ਡੀਲਰਸ਼ਿਪ ਆ। ਵੀਰ ਜੀ, ਇੱਕ ਵਾਰ ਫਿਰ ਤੋਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਡੀਓ ਦੇ ਵਿੱਚ।
ਮੋਬਾਈਲ ਨੰਬਰ ਹੈਗਾ ਜੀ 9465547305 ਜੀ। 946555 ਜੀ 47305 ਜੀ। ਸਰਹੰਦ ਤੋਂ ਪਟਿਆਲੇ ਰੋਡ ਤੇ ਜੀ ਖਰੌੜੀ ਪਿੰਡ ਹੈ ਜੀ।
ਠੀਕ ਹੈ, ਇੱਕ ਨੰਬਰ ਹੈ ਵੀਰ ਜੀ, ਹੋਰ ਵੀ ਨੰਬਰ ਹੈਗਾ ਜੇ ਹੋਰ ਹੈਗਾ ਹੋਰ ਬੋਲ ਕੇ, ਇੱਕ ਨਹੀਂ ਲੱਗਦਾ ਹੁੰਦਾ।
ਹਾਂਜੀ। ਨੰਬਰ ਇੱਕ ਹੋਰ ਹੈਗਾ ਜੀ 75081 ਜੀ 08384।
ਹਾਂਜੀ ਵੀਰੋ, ਇਹ ਸੀ ਵੀਰ। ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਹਾਨੂੰ ਆਪਣਾ ਕੀਮਤੀ ਟਾਈਮ ਸਾਨੂੰ ਦਿਆ ਜੀ।
ਧੰਨਵਾਦ ਵੀਰ ਜੀ ਤੁਹਾਡਾ ਵੀ।
ਵੀਰੋ, ਜੇਕਰ ਕਿਸੇ ਮੇਰੇ ਵੀਰ ਨੇ ਰੀਪਰ ਲੈਣਾ ਹੈ ਤਾਂ ਵੀਰ ਨੇ ਆਪਣੇ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਆਪਣਾ ਪਾ ਦਿੱਤੇ ਨੇ, ਆਪਣਾ ਕੰਟੈਕਟ ਕਰਕੇ ਇਹਨਾਂ ਨੂੰ ਤੁਸੀਂ ਰੇਟ ਪੁੱਛ ਸਕਦੇ ਹੋ। ਉਰੇ ਆਪਣਾ ਮੈਂ ਕਹਿੰਦਾ ਵੀ ਉਰੇ ਆ ਕੇ ਰੀਪਰ ਦੇਖੋ, ਬਹੁਤ ਸੋਹਣੇ ਰੀਪਰ ਨੇ, ਬਿਲਕੁਲ ਤਸੱਲੀ ਬਸ ਕੰਮ ਹੋਇਆ ਵਾ। ਤੁਹਾਨੂੰ ਇਹ ਨਹੀਂ ਹੈਗਾ ਵੀ ਕਿਧਰੋਂ ਜਦੋਂ ਤੁਸੀਂ ਉਰੇ ਆਏਂਗੇ ਹੋ ਉਦੋਂ ਖਾਲੀ ਹੱਥ ਜਾਏਂਗੇ ਹੋ, ਤੇ ਤੁਹਾਨੂੰ ਐਂ ਹੋਊਗਾ ਵੀ ਤੇਲ ਫੂਕ ਕੇ ਫਰੀ ਤੇ ਜਾਣਾ ਪੈ ਗਿਆ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਜੀ। ਜੇਕਰ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਦਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ।
ਧੰਨਵਾਦ।